ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ 'ਚ ਕਰਕੇ। ਉਹੀ ਮਨੁੱਖ ਰਹਿ ਗਿਆ ਅਸੀਂ ਤਾਂ ਡੰਗਰੀ ਆਂ। ਅਧਿਕਾਰ ਤਾਂ ਉਹਨਾਂ ਦੇ ਹੀ ਐ ਬਾਸੀਂ ਤਾਂ ਪਸ਼ੂ ਆਂ ਆਪਾਂ ਤਾਂ। ਭੇਡਾਂ ਬੱਕਰੀਆਂ ਆਪਾਂ ਦਾ ਆਪਣੇ ਅਧਿਕਾਰਦਾਰ ਨਹੀਂ ਆਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ? ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਐ। ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚ ਚਲੀ ਜਾਂਦੀ ਔਰ ਕੋਈ ਨਹੀਂ ਹੈਗਾ ਤੇ ਔਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ ਆ ਹੁਣ ਊਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਪਾਸੇ ਤਾਂ ਖੜ੍ਹਜੋ ਦੋਜੀ ਵਾਲੇ ਮੋਟਰਸਾਈਕਲ ਵਾਂਗ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜ ਜੰਨੇ ਹੋ। ਉਹ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ। ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ। ਕੈਪਟਨ ਮਰਿੰਦਰ। ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ। ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ। ਅਧਿਕਾਰ ਤਾਂ ਉਹਨਾਂ ਦੇ ਹੀ ਹੈ ਬਸ ਅਸੀਂ ਤਾਂ ਪਸ਼ੂ ਆਪਾਂ ਤਾਂ। ਭੇਡਾਂ ਬੱਕਰੀਆਂ ਪਾਉਂਦਾ ਆਪਣੇ ਅਧਿਕਾਰਦਾਰ ਕੋਰ ਨਹੀਂ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라운ਡ ਹੈ ਕਹਿੰਦੇ ਅੱਛਾ ਜੀ ਕਹਿੰਦੇ ਹੁਣੇ ਤੇਰਾ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਮੈਨੂੰ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਹਾਂ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਾਂ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਤਾਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਬਿਜਲੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਮੈਂ ਕਰੇ ਦੇਖੇ ਨਹੀਂ ਕਹਿੰਦੇ ਬੜਾ ਔਖਾ ਸਵਾਲ ਪਾਤਾ ਭਗਵਾਨ ਤੁਮਨ ਮੈਂ ਕੀ ਬੋਲਾਂ ਤੁਹਾਡੇ ਬਾਰੇ ਮੈਂ ਕਹਾਂ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਕਹੇ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ ਬੱਲੇ ਬੱਲੇ